ਬਹੁਤ ਪਰੇਸ਼ਾਨੀ ਹੈ ਜੀ, ਕੋਈ ਇੱਥੇ ਪੁੱਛਣ ਵਾਲਾ ਨਹੀਂ ਹੈਗਾ ਜੀ। ਹਰ ਦੂਸਰੇ ਦਿਨ ਇੰਨੀ ਪ੍ਰੋਬਲਮ ਆਉਂਦੀ ਹੈ, ਸਕੂਲ ਦੇ ਬੱਚੇ ਇੰਨੇ ਤੰਗ ਹੁੰਦੇ ਆ, ਕੋਈ ਹਾਦਸਾ ਹੋ ਜੇ ਕੌਣ ਜ਼ਿੰਮੇਵਾਰ ਹੈ ਭਾਜੀ?
ਸਾਰੇ ਦੀ ਛੁੱਟੀ ਹੁੰਦੀ ਹੈ ਤੇ ਸਾਰਾ ਰਸ਼ ਇੱਕਦਮ ਚ ਪੈ ਜਾਂਦਾ। ਹੁਣ ਬੱਚਿਆਂ ਨੂੰ ਲੈਣ ਆਉਂਦੇ ਨਾ ਅੱਧਾ ਘੰਟਾ ਲੱਗ ਜਾਂਦਾ ਘੱਟੋ ਘੱਟ।
ਐਦਾਂ ਕੋਈ ਚਲਾਨ ਨਹੀਂ।
ਇਹਦਾ ਕੋਈ ਚਲਾਨ ਨਹੀਂ?
ਇਹਦਾ ਕੋਈ ਚਲਾਨ ਨਹੀਂ। ਟਰੱਕ ਦੇਖੋ ਕਿੰਨਾ ਕਿੰਨਾ ਓਵਰਲੋਡ ਆ, ਕੋਈ ਐਕਸੀਡੈਂਟ ਹੋ ਜਾਏ, ਡਿੱਗ ਜੇ ਉੱਪਰੋਂ ਰੱਸੇ ਨਾਲ ਬੋਰੇ ਦੇ ਸਿਰ ਤੇ ਟਿਕਾਇਆ।
ਰੋਡ ਤੇ ਚੱਲਦੀ ਗੱਡੀ ਖਰਾਬ ਹੋਈ ਜਾਂਦੀ ਹੈ।
ਟਾਈਮ ਟਾਈਮ ਦੀ ਗੱਲ ਕਰ ਰਿਹਾ ਸਰ ਮੈਂ।
ਪਤਾ ਨਹੀਂ ਜੀ ਟਾਈਮ ਟੂਮ ਦਾ।
ਭਾਜੀ ਇੱਥੇ ਡੇਲੀ ਇਹੀ ਕੰਮ ਹੈਗਾ।
ਡੇਲੀ ਕੰਮ ਹੈ?
ਡੇਲੀ ਜੀ ਡੇਲੀ।
ਅੱਛਾ, ਡੇਲੀ ਇੱਥੋਂ ਓਵਰਲੋਡ ਲੰਘਦੀਆਂ ਨੇ?
ਰੋਜ਼। ਤੁਸੀਂ ਕੱਲ ਵੀ ਆਓਗੇ, ਤੁਸੀਂ ਪਰਸੋਂ ਵੀ ਆਓਗੇ, ਤੁਹਾਨੂੰ ਇਹੀ ਮਿਲਣਾ ਹੈਗਾ। ਡੇਢ ਵਜੇ ਤੋਂ ਲੈ ਕੇ ਦੋ ਵਜੇ ਤੱਕ ਐਵੇਂ ਜਾਮ ਰਹਿੰਦਾ ਹੈਗਾ।
ਸਕੂਲੋਂ ਲੈਣ ਜਾਈਦਾ ਬੱਚਿਆਂ ਨੂੰ, ਜਦੋਂ ਵਾਪਸ ਆਈਦਾ ਬੜੀ ਮੁਸ਼ਕਿਲ ਨਾਲ ਮੈਂ ਕਹਿੰਦਾ ਕ੍ਰੋਸ ਕਰੀਦਾ, ਪੰਦਰਾਂ ਪੰਦਰਾਂ ਮਿੰਟ ਲੱਗ ਜਾਂਦੇ ਉੱਥੋਂ ਇੱਧਰ ਆਉਣ ਨੂੰ ਸਿਰਫ। ਬਹੁਤ ਬੁਰਾ ਹਾਲ ਹੈ ਇੱਧਰ।
ਪ੍ਰਸ਼ਾਸਨ ਇੱਥੇ ਤੈਨਾਤ ਹੋਣਾ ਚਾਹੀਦਾ।
ਹਾਂਜੀ ਹਾਂਜੀ, ਜ਼ਰੂਰ ਹੋਣਾ ਚਾਹੀਦਾ।
ਪੀਸੀਆਰ ਵਗੈਰਾ, ਟ੍ਰੈਫਿਕ ਪੀਸੀਆਰ।
ਕੋਈ ਇੱਕ ਬੰਦਾ ਨਹੀਂ ਹੁੰਦਾ, ਤੁਸੀਂ ਦੇਖੋ ਕਿੰਨਾ ਟ੍ਰੈਫਿਕ ਹੈਗਾ।
ਆਪਾਂ ਕਾਰਨ ਕੀ ਸਮਝ ਸਕਦੇ ਹਾਂ?
ਭਾਜੀ ਸਰਕਾਰਾਂ ਫੇਲ ਹੋ ਰਹੀਆਂ ਨੇ, ਇਹੀ ਰੀਜ਼ਨ ਹੈ। ਕੋਈ ਇੱਕ ਨਜ਼ਰ ਆਇਆ ਤੁਹਾਨੂੰ ਟ੍ਰੈਫਿਕ ਵਾਲਾ? ਸਕੂਲ ਦੇ ਬੱਚੇ ਦਿਖਾਓ ਭਾਜੀ ਇੰਨੇ ਸਾਰੇ, ਜੇ ਕਿਸੇ ਨੂੰ ਕੋਈ ਹਾਰਮ ਹੋ ਗਿਆ ਕੌਣ ਜ਼ਿੰਮੇਵਾਰ ਹੈ?
ਉਹ ਜਿਵੇਂ ਬੱਚਿਆਂ ਦੀ ਛੁੱਟੀ ਹੋਈ ਹੈ ਉਰੇ ਉਰੇ ਕੋਈ ਸਿਸਟਮ ਠੀਕ ਸੇ ਨਹੀਂ ਲੱਗ ਰਿਹਾ ਉਰੇ ਬੱਚਿਆਂ ਦਾ, ਇਹ ਕੋਈ ਸਾਵਧਾਨੀ ਰੱਖੀ ਹੈ ਉਰੇ ਕਿਸੇ ਦੀ।
Ludhiana ਦੇ ਵਿੱਚ ਮੌਤ ਦਾ ਕਾਰਨ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਇਹ ਪਿਕਅਪ ਗੱਡੀਆਂ। ਦੇਖ ਸਕਦੇ ਹੋ ਓਵਰਲੋਡ ਗੱਡੀਆਂ ਨੇ ਤੇ ਉਸ ਤੋਂ ਬਾਅਦ ਮੌਤ ਦਾ ਕਾਰਨ ਬਣਦੀਆਂ ਹੋਈਆਂ ਜ਼ਰੂਰ ਨਜ਼ਰ ਆ ਰਹੀਆਂ ਹੋਣਗੀਆਂ ਤੁਹਾਨੂੰ, ਕਿਉਂਕਿ ਲਗਾਤਾਰ ਜਿਹੜੇ ਕੀ ਹੈ ਇਹਨਾਂ ਨੂੰ ਇੱਕ ਸਮਾਂ ਦਿੱਤਾ ਗਿਆ ਸੀਗਾ, ਸਮਾਂ ਨਿਰਧਾਰਿਤ ਕੀਤਾ ਗਿਆ ਸੀਗਾ ਕਿ ਨੌ ਵਜੇ ਸ- ਅ, ਰਾਤ ਦੇ ਨੌ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਇਹਨਾਂ ਦੀ ਐਂਟਰੀ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਬੀਤੇ ਚਾਰ ਸਾਲ ਚਾਰ ਸਾਲ ਪਹਿਲਾਂ ਇੱਥੇ ਇੱਕ ਛੋਟੀ ਬੱਚੀ ਦੀ ਮੌਤ ਵੀ ਹੋ ਗਈ ਸੀ ਖੁੱਡ ਮਹੱਲੇ ਦੇ ਵਿੱਚ ਇਹਨਾਂ ਓਵਰਲੋਡਾ ਟਰੱਕਾਂ ਕਰਕੇ। ਦੇਖ ਸਕਦੇ ਹੋ ਛੋਟੇ ਛੋਟੇ ਹਾਥੀ ਛੋਟੇ ਛੋਟੇ ਈ ਰਿਕਸ਼ਾ ਦੇ ਵਿੱਚ ਮਾਲ ਲੱਦ ਕੇ ਲੈ ਕੇ ਜਾ ਰਹੇ ਨੇ ਤੇ ਉਸ ਤੋਂ ਬਾਅਦ ਇਹੀ ਮੌਤ ਦਾ ਕਾਰਨ ਜਿਹੜੇ ਕੀ ਆ ਬਣਦੇ ਹੋਏ ਨਜ਼ਰ ਆਉਂਦੇ ਨੇ। ਤੇ ਇਹਨਾਂ ਦੇ ਕਾਰਨ ਹੀ ਜਿਹੜੇ ਕੀ ਆ ਕਿੰਨਾ ਕੁ ਜ਼ਿਆਦਾ ਟ੍ਰੈਫਿਕ ਜਿਹੜੇ ਕੀ ਆ ਪਿੱਛੇ ਲੱਗਦਾ ਹੋਇਆ ਨਜ਼ਰ ਆ ਰਿਹਾ ਹੋਵੇਗਾ ਤੁਹਾਨੂੰ। ਇਹ ਇਹਨਾਂ ਦੇ ਕਰਕੇ ਜਿਹੜੇ ਕੀ ਆ ਕਾਫੀ ਜਿਹੜੇ ਕੀ ਆ ਨੁਕਸਾਨ ਹੁੰਦਾ ਵਾ ਤੇ ਟਾਈਮ ਦੀ ਜਿਹੜੀ ਕੀ ਆ ਕਾਫੀ ਬਰਬਾਦੀ ਜਿਹੜੀ ਕੀ ਆ ਹੁੰਦੀ ਨਜ਼ਰ ਆਉਂਦੀ ਆ। ਆਹ ਦੇਖੋ ਕਿ ਕਿਸ ਤਰ੍ਹਾਂ ਜਿਹੜੀ ਕੀ ਆ ਓਵਰਲੋਡ ਕੀਤਾ ਹੋਇਆ ਵਾ, ਇਹ ਕਦੇ ਵੀ ਰਿਕਸ਼ਾ ਪਲਟ ਸਕਦਾ ਵਾ, ਕਦੇ ਵੀ ਇਹ ਇਹ- ਇਹਦਾ ਜਾਨੀ ਨੁਕਸਾਨ ਹੋ ਸਕਦਾ, ਲੋਕਾਂ ਨੂੰ ਵੀ, ਲੋਕਾਂ ਤੇ ਵੀ ਅਸਰ ਜਿਹੜੀ ਕੀ ਆ ਹੋ ਸਕਦਾ ਵਾ। ਇਹ ਗੱਲਬਾਤ ਕਰਾਂਗੇ, ਇਹ ਇਹ ਗਲਤ ਹੈ ਸਹੀ ਹੈ?
ਜ਼ਿਆਦਾ।
ਗਲਤ ਹੈ?
ਜ਼ਿਆਦਾ ਜ਼ਿਆਦਾ।
ਜ਼ਿਆਦਾ ਵਾ? ਗਲਤ ਹੈ ਸਹੀ ਹੈ? ਮੈਂ ਇਹ ਪੁੱਛ ਨਹੀਂ, ਇਹ ਇਦਾਂ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਨਿਰਧਾਰਿਤ ਕੀਤਾ ਗਿਆ ਸੀਗਾ, ਲੱਗਦਾ ਕਿਤੇ ਨਾ ਕਿਤੇ ਗਲਤ ਹੈ?
ਨਹੀਂ, ਥੋੜਾ ਜ਼ਿਆਦਾ। ਥੋੜਾ ਜ਼ਿਆਦਾ ਜ਼ਿਆਦਾ।
ਜ਼ਿਆਦਾ ਵਾ। ਅੱਛਾ, ਗਲਤ ਹੈ ਸਹੀ ਹੈ?
ਗਲਤ ਹੈ ਸਰ।
ਗਲਤ ਹੈ। ਇਹਨਾਂ ਦਾ ਟਾਈਮ ਬੰਨੇ ਗਏ ਸੀਗੇ ਨੌ ਤੋਂ ਲੈ ਕੇ ਪੰਜ ਤੱਕ ਸਵੇਰੇ, ਇਹ ਇਹ ਹੁਣ ਇੱਥੇ ਵਾੜ ਰਹੇ ਟਾਈਮ, ਇੰਨਾ ਟ੍ਰੈਫਿਕ ਲੱਗ ਰਿਹਾ, ਕੀ ਲੱਗਦਾ ਕਿ ਇਹ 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 ਖਤਰੇ ਅ, ਹੈਗੇ ਬਾਹਰ ਹੈਗੇ?
ਸਰ, ਬੱਚਿਆਂ ਦਾ ਸਕੂਲ ਹੈ ਤਿੰਨ ਇਕੱਠੇ ਇੱਥੇ, ਉਦੋਂ ਜਾਮ ਲੱਗਾ, ਛੁੱਟੀ ਦਾ ਟਾਈਮ ਹੈ ਇਸ ਟਾਈਮ, ਤਾਂ ਹੀ ਜਾਮ ਲੱਗਿਆ ਹੋਇਆ ਸਾਰਾ।
ਹਾਂ, ਲੱਗਦਾ ਨਹੀਂ ਕਿਤੇ ਨਾ ਕਿਤੇ ਪਲਟਣ ਦਾ ਵੀ ਡਰ ਰਹਿੰਦਾ ਵਾ?
ਬਿਲਕੁਲ ਜੀ ਬਿਲਕੁਲ, ਛੋਟੇ ਆਟੋ ਤੋਂ ਉੱਪਰ ਤੇ ਤਿੰਨ ਈ ਰਿਕਸ਼ਾ।
ਬੱਚਿਆਂ ਨੂੰ ਵੀ ਖਤਰਾ ਵਾ ਕਿਉਂਕਿ ਸਕੂਲ ਲੱਗੇ ਆ।
ਬਿਲਕੁਲ, ਉਹ ਦੇਖੋ ਗੱਡੀ ਜਾ ਰਹੀਆਂ ਸਕੂਲ ਦੇ ਬੱਸਾਂ ਸਾਰੀਆਂ।
ਹਾਂ, ਆ ਐਡੇ ਵੱਡੇ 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 ਓਵਰਲੋਡ ਟਰੱਕ ਰੱਖੇ ਹੋਏ ਆ, ਲੱਗਦਾ ਨਹੀਂ ਕਿਤੇ ਨਾ ਕਿਤੇ ਕਿਸੇ ਕਿਸੇ ਵਕਤ ਵੀ ਪਲਟ ਸਕਦੇ ਆ?
ਬਿਲਕੁਲ ਜੀ, ਪਲਟਦੇ, ਕਿਉਂ ਨਹੀਂ ਪਲਟਦੇ?
ਖਤਰਾ ਹੈਗਾ ਤੁਹਾਨੂੰ? ਤੁਸੀਂ ਪੈਦਲ ਚੱਲ ਰਹੇ ਹੋ, ਸੁਰੱਖਿਅਤ ਹੈਗੇ ਹੋ?
ਪਾਣੀ ਕਰਕੇ ਖੱਡੇ ਕਿੰਨੇ ਹੋਏ ਪਏ ਆ, ਅੱਗੇ ਦੇਖੋ ਕਿੰਨੇ ਖੱਟੇ ਹੋਏ ਪਏ ਆ ਇਸ ਕਰਕੇ।
ਹਾਂ, ਸੁਰੱਖਿਅਤ ਹੈਗੇ ਹੋ? ਉੱਤੋਂ ਉੱਤੋਂ ਖੱਡੇ, ਜੇਕਰ ਇਹ ਗੱਡੀਆਂ ਲੰਘਦੀਆਂ, ਖੱਡੇ ਕਾਰਨ ਇਹ ਡਿੱਗ ਜਾਣ ਕਿਸੇ ਉੱਤੇ?
ਹਾਂ, ਦਿਖਦਾ ਹੀ ਹੈ ਸਰ, ਦਿਖਦਾ ਹੀ ਹੈ, ਬਿਲਕੁਲ ਦਿਖਦੇ ਹੈ।
ਡਿੱਗਦੇ ਹੀ ਨੇ। ਉਹ ਬਿਲਕੁਲ ਲੋਕਾਂ ਨੂੰ ਕਿਤੇ ਨਾ ਕਿਤੇ ਆਪਣੀ ਜਾਨ ਦਾ ਵੀ ਖਤਰਾ ਜਿਹੜਾ ਕਿ ਆ ਜ਼ਰੂਰ ਹੈਗਾ ਵਾ। ਇਹ ਇਹ ਤਸਵੀਰ ਜਿਹੜੀ ਕੀ ਹੈ ਇਹ ਤੁਹਾਨੂੰ ਦਿਖਾਣਾ ਚਾਹਾਂਗਾ ਕਿ ਕਿੰਨੇ ਕੁ ਦੂਰ ਤੱਕ ਜਾਮ ਜਿਹੜਾ ਕੀ ਹੈ ਲੱਗਿਆ ਹੋਇਆ ਵਾ। ਤੇ ਇਹ ਇਹ ਇੱਕ ਕੋਈ ਅ, ਟਰ- ਅ, ਕੋਈ ਕਿਸੇ ਕਰਕੇ ਨਹੀਂ ਲੱਗਿਆ, ਇੱਕ ਓਵਰਲੋਡਡ ਟਰੱਕ ਦੇ ਕਰਕੇ ਲੱਗਿਆ ਹੋਇਆ ਨਜ਼ਰ ਆ ਰਿਹਾ ਹੋਵੇਗਾ ਤੁਹਾਨੂੰ। ਉਹ ਦੇਖ ਸਕਦੇ ਹੋ ਸਾਹਮਣੇ ਇੱਕ ਓਵਰਲੋਡਡ ਟਰੱਕ ਜਿਹੜਾ ਕੀ ਹੈ ਅ, ਤੁਹਾਨੂੰ ਅ, ਛੋਟਾ ਪਿਕਅਪ ਕਿਹਾ ਜਾਂਦਾ ਇਸ ਨੂੰ, ਇਹਦੇ ਕਰਕੇ ਜਿਹੜਾ ਕੀ ਹੈ ਜਾਮ ਲੱਗਿਆ ਹੋਇਆ ਵਾ। ਉਸ ਦੇ ਪਿੱਛੇ ਦੇਖੋ, ਉਸ ਦੇ ਪਿੱਛੇ ਵੀ ਜ਼ੂਮ ਕਰਕੇ ਦਿਖਾਊਂਗਾ ਤੁਹਾਨੂੰ ਕਿ ਉਸ ਦੇ ਪਿੱਛੇ ਵੀ ਜਿਹੜੇ ਕਿ ਇੱਕ ਹੋਰ ਓਵਰਲੋਡਡ ਟਰੱਕ ਆ ਰਿਹਾ ਵਾ। ਲਗਾਤਾਰ ਇੱਥੋਂ ਦੀ ਜਿਹੜੇ ਕਿ ਓਵਰਲੋਡ ਟਰੱਕ ਲੰਘਦੇ ਹੋਏ ਨਜ਼ਰ ਆ ਰਿਹਾ। ਜਦੋਂ ਖਰਾਬ ਹੁੰਦੇ ਨੇ ਉਦੋਂ ਟ੍ਰੈਫਿਕ ਲੱਗ ਜਾਂਦਾ, ਖਮਿਆਜਾ ਜਿਹੜੇ ਕਿ ਹੈ ਆਮ ਜਨਤਾ ਨੂੰ ਭੁਗਤਣਾ ਪੈਂਦਾ। ਅੱਛਾ ਇਹ ਇਹ ਜਿਹੜੇ ਇਹ ਅੱਛਾ ਇਹ ਜਿਹੜੇ ਓਵਰਲੋਡ ਟਰੱਕ ਜਿਹੜੇ ਇੱਥੋਂ ਲੰਘਦੇ ਨੇ, ਇਹ ਗਲਤ ਨੇ, ਸਹੀ ਨੇ?
ਗਲਤ ਹੈਗੇ ਆ।
ਅੱਛਾ, ਜੇਕਰ ਇਹ ਪਲਟ ਪੁਲਟ ਜਾਵੇ ਤਾਂ ਕਿਹਦਾ ਨੁਕਸਾਨ ਹੈ?
ਜਿਹੜੇ ਬੰਦੇ ਮੋਟਰਸਾਈਕਲ ਦੇ ਸਾਈਡ ਤੇ ਖੜੇ ਹੋਣਗੇ, ਉਹਨਾਂ ਨੂੰ ਨੁਕਸਾਨ ਹੈ ਜੀ।
ਗੱਡੀਆਂ ਦਾ ਵੀ ਨੁਕਸਾਨ ਹੋ ਸਕਦਾ,
ਗੱਡੀ ਦਾ ਕੀ ਨੁਕਸਾਨ, ਬੰਦਾ ਮਰ ਜਾਊਗਾ, ਹੋਰ ਕੀ ਹੋਊਗਾ?
ਤਾਂ ਬੰਦਾ ਹੀ ਮਰ ਜਾਊਗਾ।
ਹੋਰ ਕੀ।
ਤਾਂ ਬਿਲਕੁਲ ਕਿਤੇ ਨਾ ਕਿਤੇ ਅਹ, ਕਿਹਾ ਜਾ ਰਿਹਾ ਕਿ ਬੰਦੇ ਦੀ ਮੌਤ ਹੋ ਜਾਊਗੀ ਜੇਕਰ ਇਹ ਓਵਰਲੋਡ ਟਰੱਕ ਆ ਜਿਹੜੇ ਕਿ ਜਿਹੜੇ ਕਿਸੇ ਉੱਤੇ ਡਿੱਗਦੇ ਨੇ। ਆਹ ਦੇਖੋ ਕਿ ਹੁਣ ਇਹ ਫਸ ਗਿਆ, ਇਹ ਈ ਰਿਕਸ਼ਾ ਫਸ ਗਿਆ ਹੋਇਆ ਵਾ। ਤੁਸੀਂ ਦੇਖਿਓ, ਇਹ ਦੇਖੋ ਕਿ ਇਹ ਹੁਣ ਲੋਕ ਜਿਹੜੇ ਕਿ ਜਾਣਾ ਜਾਣਾ ਤਾਂ ਚਾਹ ਰਹੇ ਨੇ, ਆਪਣੀ ਮੰਜ਼ਿਲ ਤੱਕ ਤਾਂ ਜਾਣਾ ਚਾਹੁੰਦੇ ਨੇ, ਪਰ ਵਿੱਚ ਜਿਹੜੇ ਕੀ ਆ ਇਹ ਟਰੱਕ ਜਿਹੜੇ ਕੀ ਆ ਦਖਲਅੰਦਾਜ਼ੀ ਦਿੰਦਾ ਹੋਇਆ ਨਜ਼ਰ ਆ ਰਿਹਾ। ਇਹ ਖਰਾਬ ਟਰੱਕ ਹੋ ਗਿਆ। ਇੱਥੇ ਪਿਕਅਪ ਗੱਡੀ ਜਿਹੜੀ ਹੈ ਖਰਾਬ ਹੋਈ ਆ। ਤੁਸੀਂ ਦੇਖੋ ਕਿ ਕਿੰਨਾ ਓਵਰਲੋਡ ਮਾਲ ਇੱਥੇ ਲੱਦਿਆ ਹੋਇਆ ਇਸ ਪਿਕਅਪ ਗੱਡੀ ਨੇ। ਤੇ ਦੂਜੇ ਪਾਸੇ ਉਹ ਦੇਖੋ, ਉਹ ਛੋਟਾ ਹਾਥੀ ਦੇਖੋ, ਉਹ ਦੇਖੋ, ਉਹ ਦੇਖੋ, ਉਹ ਉਹ ਕਿੱਦਾਂ ਜਾ ਰਿਹਾ ਵਾ ਓਵਰਲੋਡ ਨਾਲ। ਉਹ ਦੂ- ਉਹ ਦੇਖੋ, ਦੇਖੋ ਕਿੱਦਾਂ ਓਵਰਲੋਡ। ਇਹਦਾ ਖਤਰਾ ਹੈਗਾ ਕਿਤੇ ਨਾ ਕਿਤੇ।
ਬਹੁਤ ਜ਼ਿਆਦਾ ਜੀ। ਬੱਚੇ ਦੇਖੋ, ਸਕੂਲਾਂ ਦੀ ਛੁੱਟੀ ਹੋਈ ਹੈ ਤੇ ਇੰਨੀ ਟ੍ਰੈਫਿਕ ਦਾ ਕੋਈ ਸਿਸਟਮ ਨਹੀਂ ਹੈ ਉਰੇ ਕੋਈ।
ਆ ਹਾਂ, ਅੱਛਾ, ਇਹ ਓਵਰਲੋਡ ਓਵਰ ਓਵਰਲੋਡ ਟਰੱਕਾਂ ਦਾ ਖਤਰਾ ਹੈਗਾ?
ਖਤਰੇ ਖਤਰੇ ਹੀ ਸਾਰਾ ਉਰੇ।
ਅੱਛਾ, ਜੇ ਡਿੱਗ ਜਾਵੇ ਫਿਰ ਕੌਣ ਜ਼ਿੰਮੇਦਾਰ?
ਹੁਣ ਦੇਖੋ ਜਿਵੇਂ ਬੱਚਿਆਂ ਦੀ ਛੁੱਟੀ ਹੋਈ ਹੈ ਉਰੇ, ਉਰੇ ਕੋਈ ਸਿਸਟਮ ਠੀਕ ਸੇ ਨਹੀਂ ਲੱਗ ਰਿਹਾ ਉਰੇ ਬੱਚਿਆਂ ਦਾ ਵੀ ਕੋਈ ਸਾਵਧਾਨੀ ਰੱਖੀ ਹੈ ਉਰੇ ਕਿਸੇ ਦੀ।
ਹਾਂ ਹਾਂ, ਤੇ ਤੇ ਪ੍ਰਸ਼ਾਸਨ ਕੀ ਸੁੱਤਾ ਹੈ?
ਨੁਕਸਾਨ ਹੈ ਜੀ। ਦੇਖ ਲਓ ਹੁਣ ਤੁਸੀਂ,
ਟ੍ਰੈਫਿਕ ਟ੍ਰੈਫਿਕ ਵਾਲਿਆਂ ਨੂੰ ਹੋਣਾ ਚਾਹੀਦਾ ਇੱਥੇ।
ਨਾ ਕੋਈ ਟ੍ਰੈਫਿਕ ਦਾ ਸਿਸਟਮ, ਨਾ ਕੋਈ ਓਵਰਲੋਡ ਦਾ ਸਿਸਟਮ ਉਰੇ।
ਤੋ ਬਿਲਕੁਲ ਕਿਤੇ ਨਾ ਕਿਤੇ ਕੋਈ ਵੀ ਸਿਸਟਮ ਜਿਹੜੇ ਕਿ ਇੱਥੇ ਨਹੀਂ ਨਜ਼ਰ ਆਉਂਦਾ ਦਿਖਾਈ ਦੇ ਰਿਹਾ। ਟ੍ਰੈਫਿਕ ਵਾਲੇ ਵੀ ਜਿਹੜੇ ਕਿ ਇੱਥੇ ਨਹੀਂ ਨਜ਼ਰ ਆਉਂਦੇ ਦਿਖਾਈ ਦੇ ਰਹੇ। ਇਹ ਕਾਫੀ ਜਿਹੜਾ ਕੀ ਆ ਇੱਥੇ ਮਾਹੌਲ ਜਿਹੜਾ ਖਰਾਬ ਹੁੰਦਾ ਨਜ਼ਰ ਆ ਰਿਹਾ। ਦੂਰ ਦੀ ਤਸਵੀਰ ਦਿਖਾਊਂਗਾ, ਲਾਗੇ ਪਾਸ ਕੋ- ਸਕੂਲ ਹੈਗਾ ਵਾ, ਸਕੂਲ ਦੀ ਛੁੱਟੀ ਹੋਈ ਆ ਤੇ ਦੂਜੇ ਪਾਸੇ ਹੀ ਓਵਰਲੋਡ ਇੱਕ ਟਰੱਕ ਤੁਹਾਨੂੰ ਦਿਖ ਰਿਹਾ ਹੋਏਗਾ ਕਿ ਕਿੰਨੇ ਕੁ ਮੁਸ਼ਕਿਲ ਦਾ ਪਰੇਸ਼ਾਨ- ਪਰੇਸ਼ਾਨੀਆਂ ਸਾਹਮਣਾ ਜਿਹੜੇ ਕੀ ਆ ਇਹਨਾਂ ਨੂੰ ਕਰਨਾ ਪੈ ਰਿਹਾ ਵਾ। ਇਹ ਸਕੂਲ ਵੈਨ ਵੀ ਫਸੀ ਹੋਈ ਆ। ਅੱਛਾ, ਕਿੰਨੀ ਦੇਰ ਹੋ ਗਈ ਫਸੇ ਨੂੰ?
ਭਾਈ ਯਾਰ, ਇਹਨਾਂ ਨੂੰ ਪੁੱਛੋ ਨਾ ਯਾਰ, ਇਹਨਾਂ ਨੂੰ ਪਤਾ ਹੀ ਨਹੀਂ ਗੱਡੀਆਂ ਕਿੱਧਰੋਂ ਚਲਾਉਣੀਆਂ ਨੇ। ਦੱਸੋ, ਅਸੀਂ ਤਾਂ ਆਪਣੇ ਰਾਹ ਤੇ ਜਾ ਰਹੇ, ਫੇਰ ਵੀ ਲੋਕੀ ਵਿੱਚ ਦੇ ਵਿੱਚ ਗੱਡੀਆਂ ਫਸਾਉਂਦੇ ਰਹਿੰਦੇ, ਦੱਸੋ।
ਨਹੀਂ, ਇਹ ਓਵਰਲੋਡ ਟਰੱਕ ਜਿਹੜੇ ਹੁੰਦੇ ਨੇ, ਇਹ ਇਹਨਾਂ ਨੂੰ ਚੱਲਣਾ ਚਾਹੀਦਾ ਦੁਪਹਿਰੇ?
ਉਹ ਭਾਜੀ, ਪਤਾ ਕੀ ਹੈ, ਕੰਮ ਕਾਰ ਵਾਲੇ ਬੰਦੇ, ਤੁਹਾਨੂੰ ਪਤਾ ਤਾਂ ਹੈ ਸਾਰਾ।
ਇਹ ਇੱਥੇ ਵੀ ਜਿਹੜਾ ਕੀ ਹੈ ਬੱਸ ਡਰਾਈਵਰਾਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਬਿਲਕੁਲ ਗਲਤ ਹੈ, ਸਰਾਸਰ ਗਲਤ ਹੈ। ਆ ਕਿੰਨੀ ਕੁ ਪਰੇਸ਼ਾਨੀ ਹੋਈ ਹੈ?
ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ।
ਓਵਰਲੋਡ ਟਰੱਕ ਜਿਹੜੇ ਇੱਥੇ ਘੁੰਮਦੇ ਪਏ ਨੇ ਤੇ ਇਹਨਾਂ ਨੂੰ ਟਾਈਮ ਦਿੱਤਾ ਗਿਆ ਨੌਂ ਤੋਂ ਲੈ ਕੇ ਪੰਜ ਵਜੇ ਤੱਕ ਸਵੇਰ ਦੇ।
ਇਹਨਾਂ ਦਾ ਚਲਾਨ ਹੋਣਾ ਚਾਹੀਦਾ, ਇਹਨਾਂ ਨੂੰ ਦੇਖਣਾ ਚਾਹੀਦਾ, ਕੋਈ ਟਾਈਮ ਹੋਣਾ ਚਾਹੀਦਾ ਇਹਨਾਂ ਦਾ।
ਅੱਛਾ, ਉੱਦਾਂ ਪੁਲਿਸ ਨਾਕੇ ਤੇ ਖੜਦੀ ਹੈ, ਉਹ ਚਲਾਨ ਕਰ ਦਿੰਦੀ ਹੈ।
ਹਾਂ, ਐਦਾਂ ਕੋਈ ਚਲਾਨ ਨਹੀਂ, ਇਹਦਾ ਕੋਈ ਚਲਾਨ ਨਹੀਂ।
ਇਹਦਾ ਕੋਈ ਚਲਾਨ ਨਹੀਂ?
ਟਰੱਕ ਦੇਖੋ ਕਿੰਨਾ ਕਿੰਨਾ ਓਵਰਲੋਡ ਆ, ਕੋਈ ਐਕਸੀਡੈਂਟ ਹੋ ਜਾਏ, ਡਿੱਗ ਜੇ ਉੱਪਰੋਂ, ਰੱਸੇ ਨਾਲ ਬੋਰੇ ਦੇ ਸਿਰ ਤੇ ਟਿਕਾਇਆ ਹੋਇਆ ਸਾਰਾ।
ਅੱਛਾ, ਰੱਬ ਨਾ ਕਰੇ ਹਾਦਸਾ ਹੋ ਜਾਏ ਕੋਈ, ਫੇਰ ਕੌਣ ਜ਼ਿੰਮੇਦਾਰ ਹੋਊਗਾ?
ਹਾਦਸਾ ਹੋ ਜਾਏ ਹੋ ਜਾਏ ਫਿਰ ਆ ਜਾਣਗੇ ਮੁਆਵਜ਼ਾ ਦੇਣ ਬਸ।
ਅੱਛਾ, ਸੋਲਵ ਮੌਕੇ ਤੇ ਰਫਾ ਚੱਕਰ।
ਮੁਆਵਜ਼ਾ ਦੇ ਕੇ ਚਲੋ ਜੀ, ਰੋਲ ਕੰਮ ਖਤਮ। ਹਾਂ ਬਸ ਸਰ।
ਬਿਲਕੁਲ ਕਿਤੇ ਨਾ ਕਿਤੇ ਬਹੁਤ ਦਿੱਕਤ ਪਰੇਸ਼ਾਨੀਆਂ ਸਾਹਮਣਾ ਕਰਨਾ ਪੈ ਰਿਹਾ ਵਾ। ਇੱਥੇ ਅਕਸਰ ਹੀ ਇਹੋ ਜਿਹੇ ਹੀ ਜਾਮ ਜਿਹੜੇ ਕਿ ਆ ਲੱਗਦਾ ਹੈ ਨਜ਼ਰ ਆਉਂਦਾ ਵਾ ਤੇ ਅਕਸਰ ਹੀ ਅ, ਕਾਫੀ ਜ਼ਿਆਦਾ ਮੁਸ਼ਕਿਲ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ ਵਾ। ਕੋਈ ਵੀ ਇੱਥੇ ਕੋਈ ਵੀ ਇੱਥੇ ਜਿਹੜਾ ਪ੍ਰਸ਼ਾਸਨ ਤੈਨਾਤ ਨਹੀਂ ਹੈਗਾ, ਟ੍ਰੈਫਿਕ ਪੁਲਿਸ ਮੁਲਾਜ਼ਮ ਤੈਨਾਤ ਨਹੀਂ ਹੈਗੇ, ਕਿਉਂਕਿ ਲਗਾਤਾਰ ਜਿਹੜਾ ਕੀ ਹੈ ਟ੍ਰੈਫਿਕ ਨਜ਼ਰ ਆਉਂਦਾ ਦਿਖਾਈ ਦੇ ਰਿਹਾ ਵਾ ਤੇ ਬੱਚਿਆਂ ਦੀ ਛੁ- ਛੁੱਟੀ ਵੀ ਜਿਹੜੀ ਕੀ ਹੈ ਇੱਥੇ ਹੋਈ ਹੈ ਤੇ ਕੱਲ ਨੂੰ ਕੋਈ ਵੀ ਵੱਡਾ ਹਾਦਸਾ ਹੋਵੇ ਤੇ ਉਹਦੀ ਜ਼ਿੰਮੇਦਾਰ ਕੌਣ ਹੈ? ਅਗਰ ਕੱਲ ਕੋ ਕੋਈ ਬੜਾ ਹਾਦਸਾ ਹੋ ਗਿਆ, ਇਹ ਇਹ ਓਵਰਲੋਡ ਟਰੱਕਾਂ ਕੇ ਕਾਰਨ ਕੌਣ ਜ਼ਿੰਮੇਦਾਰ ਹੈ?
इसके लिए तो देखना चाहिए। यहाँ पे स्कूलों की छुट्टी के टाइम होता है, हर एक दिन रश हो जाता है यहाँ पे।
ਹਾਂ, ਹੂੰ ਔਰ ਕੋਈ ਮੈਂ ਇੱਕ ਤਸਵੀਰ ਦਿਖਾਵਾਂਗਾ। ਅੱਛਾ, ਬਿਲਕੁਲ, ਆਹ ਦੇਖੋ, ਇਹ ਛੋਟੇ ਛੋਟੇ ਹਾਥੀ, ਛੋਟੇ ਛੋਟੇ ਹਾਥੀ ਦੇਖੋ ਕਿ ਕਿਸ ਤਰ੍ਹਾਂ ਜਿਹੜੇ ਕਿ ਓਵਰਲੋਡ ਹੋ ਕੇ ਜਾ ਰਹੇ ਨੇ, ਡਾਵਾਂ ਡੋਲ ਵੀ ਹੁੰਦੇ ਹੋਏ ਨਜ਼ਰ ਆ ਰਹੇ ਨੇ, ਪਰ ਇਹਨਾਂ ਦੇ ਉੱਤੇ ਕੋਈ ਜੂ ਜਰੀਆ ਨਹੀਂ ਖਿਸਕਦੀ ਹੋਈ ਨਜ਼ਰ ਆ ਰਹੀ। ਕੋਈ ਪ੍ਰਸ਼ਾਸਨ, ਕੋਈ ਟ੍ਰੈਫਿਕ ਮੁਲਾਜ਼ਮ ਇੱਥੇ ਤੈਨਾਤ ਨਹੀਂ, ਕੋਈ ਪੀਸੀਆਰ ਤੈਨਾਤ ਨਹੀਂ, ਕੋਈ ਇੱਥੇ ਕਿਸੇ ਨੂੰ ਸਾਰ ਨਹੀਂ। ਅੱਖਾਂ ਬੰਦ ਕਰਕੇ ਦਫ਼ਤਰਾਂ ਦੇ ਅੰਦਰ ਬੈਠੇ ਨੇ ਆਰਾਮ ਨਾਲ, ਜਿਹੜੇ ਕੀ ਹੈ ਦੂਜੇ ਮ- ਹੋਰ ਹੋਰਾਂ ਦੇ ਚਲਾਨ ਕੱਟਣ ਨੂੰ ਬੈਠੇ ਨੇ। ਜੇਕਰ ਇੱਥੇ ਕੋਈ ਹਾਦਸਾ ਵਾਪਰਦਾ, ਕੌਣ ਜ਼ਿੰਮੇਦਾਰ ਆ ਉਹਦਾ? ਅਕਸਰ ਹੀ ਜਿਹੜੇ ਕੀ ਹੈ ਇਹਨਾਂ ਦਾ ਟਾਈਮ ਜਿਹੜੇ ਕੀ ਹੈ ਨੌਂ ਤੋਂ ਪੰਜ ਬੰਨਿਆ ਗਿਆ ਵਾ, ਪਰ ਕੋਈ ਕਿਸੇ ਨੂੰ ਸਾਰ ਨਹੀਂ, ਕੋਈ ਕਿਸੇ ਨੂੰ ਚਿੰਤਾ ਨਹੀਂ। ਇਹ ਇਹ ਇੱਥੇ ਠੀਕ ਕਰ ਰਹੇ ਟਾਇਰ। ਕਿੰਨਾ ਸਮਾਂ ਹੋ ਗਿਆ ਤੁਹਾਡੀ ਗੱਡੀ ਖਰਾਬ ਹੋਈ ਨੂੰ?
ਭਾਈ, ਹੁਣ ਵਹੀਕਲ ਹੈ, ਚੱਲਦਾ ਅਕਸਰ, ਗੱਡੀ ਖਰਾਬ ਹੋਈ ਹੈ।
ਉਹ- ਅੱਛਾ।
ਹੁਣ ਤੁਸੀਂ ਇਦਾਂ ਮੀਡੀਆ ਨੂੰ ਦਿਖਾ ਰਹੇ ਹੋ, ਚਲੋ।
ਨਹੀਂ, ਮੀਡੀਆ ਦਾ ਦਿਖਾ ਰਿਹਾ, ਤੁਹਾਨੂੰ ਇੱਕ ਟਾਈਮ ਦਿੱਤਾ ਗਿਆ ਨੌਂ ਤੋਂ ਹੋਇਆ ਕਿ ਸਵੇਰੇ ਪੰਜ ਵਜੇ ਤੱਕ, ਦਿੱਤਾ ਹੈ ਕਿ ਨਹੀਂ ਦਿੱਤਾ ਗਿਆ?
ਇਹਨਾਂ ਨੂੰ ਨਹੀਂ, ਗੱਡੀਆਂ ਨੂੰ ਹੈਗਾ ਜੀ, ਇਹਨਾਂ ਨੂੰ ਪੁੱਛੋ।
ਹੈ?
ਬਾਕੀ ਆ ਇਹਨਾਂ ਗੱਡੀਆਂ ਦਾ ਨਹੀਂ ਹੈਗਾ, ਇਹ ਚਾਰ
ਗੱਡੀ ਕਿਹਦੀ ਹੈ? ਤੁਹਾਡੀ ਹੈ ਗੱਡੀ? ਤੁਹਾਡੀ ਗੱਡੀ ਹੈ? ਅੱਛਾ, ਕੀ ਨਾਮ ਹੈ ਤੁਹਾਡਾ?
ਰਾਜੂ ਆਈ।
ਰਾਜੂ ਜੀ, ਤੁਹਾਨੂੰ ਇੱਕ ਟਾਈਮ ਦਿੱਤਾ ਹੈ ਰਾਤ ਦੇ ਰਾਤ ਦੇ ਨੌਂ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ, ਤੁਹਾਨੂੰ ਟਾਈਮ ਪਤਾ ਸੀਗਾ?
ਪਤਾ ਹੈ ਸਰ, ਗੱਡੀ ਖਰਾਬ ਹੋ ਗਈ ਤਾਂ ਕੀ?
ਇੱਕ ਮਿੰਟ, ਇੱਕ ਮਿੰਟ, ਮੇਰੇ ਸਵਾਲ ਦਾ ਜਵਾਬ ਤਾਂ ਦਿਓ, ਪਤਾ ਹੈ?
ਰੋਡ ਤੇ ਚੱਲਦੀ ਗੱਡੀ ਖਰਾਬ ਹੋਈ ਜਾਂਦੀ ਹੈ।
ਟਾਈਮ ਟਾਈਮ ਦੀ ਗੱਲ ਕਰ ਰਿਹਾ ਸਰ ਮੈਂ।
ਪਤਾ ਨਹੀਂ ਜੀ ਟਾਈਮ ਟੂਮ ਦਾ।
ਅੱਛਾ, ਟਾਈਮ ਨਹੀਂ ਪਤਾ। ਆ ਬਿਲਕੁਲ, ਇਹ ਇਹ ਟਰੱਕ ਡਰਾਈਵਰ ਦੇ ਵੱਲੋਂ ਪਹਿਲੇ ਕਿਹਾ ਗਿਆ ਸੀਗਾ ਕਿ ਮੈਨੂੰ ਟਾਈਮ ਪਤਾ ਵਾ, ਪਰ ਫਿਰ ਵੀ ਟਾਈਮ ਪਤਾ ਹੋਣ ਦੇ ਬਾਵਜੂਦ ਵੀ ਇੱਥੇ ਮਹੱਲਿਆਂ ਦੇ ਵਿੱਚ ਗੱਡੀ ਲਿਆਣੀ, ਸੜਕਾਂ ਤੋਂ ਗੱਡੀ ਕੱਢਣੀ, ਸਕੂਲ ਦਾ ਛੁੱਟੀ ਦਾ ਟਾਈਮ ਹੈ, ਇਹ ਵੀ ਇਹ ਇਹ ਵੀ ਧਿਆਨ ਦੇ ਵਿੱਚ ਰੱਖਦੇ ਤਾਂ ਵੀ ਗੱਡੀਆਂ ਜਿਹੜੀ ਕਿ ਇੱਥੋਂ ਜ਼ਰੂਰੀ ਹੈ ਲੰਘਾਉਣੀਆਂ। ਬਹੁਤ ਹੀ ਜਿਹੜਾ ਕੀ ਹੈ ਔਖੇ ਦੀ ਘੜੀ ਜਿਹੜੀ ਕੀ ਹੈ ਲੋਕ ਲੰਘ ਰਹੇ ਨੇ ਇੱਥੋਂ, ਸੜਕਾਂ ਤੋਂ ਲੰਘ ਰਹੇ ਨੇ। ਆਹ ਦੇਖ ਸਕਦੇ ਹੋ, ਬੱਚਿਆਂ ਨੂੰ ਲੈ ਕੇ ਲੰਘ ਰਹੇ ਨੇ। ਆ ਪਰੇਸ਼ਾਨੀ ਕਿਸ ਤਰ੍ਹਾਂ ਦੀ ਹੈ ਜੀ?
ਭਾਜੀ, ਇੱਥੇ ਡੇਲੀ ਇਹੀ ਕੰਮ ਹੈਗਾ।
ਡੇਲੀ ਕੰਮ ਹੈ?
ਡੇਲੀ ਜੀ, ਡੇਲੀ।
ਅੱਛਾ, ਡੇਲੀ ਇੱਥੋਂ ਓਵਰਲੋਡ ਲੰਘਦੀਆਂ ਨੇ?
ਰੋਜ਼। ਤੁਸੀਂ ਕੱਲ ਵੀ ਆਓਗੇ, ਤੁਸੀਂ ਪਰਸੋਂ ਵੀ ਆਓਗੇ, ਤੁਹਾਨੂੰ ਇਹੀ ਮਿਲਣਾ ਹੈਗਾ। ਡੇਢ ਵਜੇ ਤੋਂ ਲੈ ਕੇ ਦੋ ਵਜੇ ਤੱਕ ਐਵੇਂ ਜਾਮ ਰਹਿੰਦਾ ਹੈਗਾ। ਇਹ ਰੋਜ਼ ਦਾ ਹੈਗਾ ਸਾਡਾ।
ਅੱਛਾ, ਟਾਈਮ ਇਹਨਾਂ ਦਾ ਬੰਨਿਆ ਕਿ ਨੌਂ ਤੋਂ ਲੈ ਕੇ ਪੰਜ ਵਜੇ ਤੱਕ ਸਵੇਰੇ, ਰਾਤ ਨੂੰ ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਇਹਨਾਂ ਟਾਈਮ ਹੈ ਕਿ ਤੁਸੀਂ ਓਵਰਲੋਡ ਗੱਡੀਆਂ ਖਾਲੀ ਬਸ।
ਇਹ ਵੀ ਜਾਂਦੀ ਹੈ, ਇੱਕੋ ਖੜੀ ਦੇਖੋ ਸਾਹਮਣੇ, ਇੱਕੋ ਖੜੀ ਹੈਗੀ।
ਅੱਛਾ।
ਸਕੂਲ ਦੀ ਵੈਨਾਂ ਆਣਗੀਆਂ ਹਰ, ਤੁਸੀਂ ਦੇਖ ਲਿਓ ਖੜੇ ਖੜੇ, ਤੁਹਾਨੂੰ ਦਸ ਵਜੇ ਤੁਹਾਨੂੰ ਬੱਸਾਂ ਮਿਲ ਜੂਗੀਆਂ ਇੱਥੇ ਆਂਦੀਆਂ।
ਅੱਛਾ।
ਇਹ ਡੇਲੀ ਰੋਜ਼ ਦਾ ਭਾਜੀ, ਰੋਜ਼ ਦਾ। ਬੱਚੇ ਨਹੀਂ, ਕਦੇ ਸਾਲ 'ਚ ਇੱਕ ਇੱਕ ਅੱਧੇ ਦਿਨ ਖੜ ਗਏ ਤਾਂ ਖੜ ਗਏ, ਨਹੀਂ ਤਾਂ ਬਸ।
ਅੱਛਾ, ਤੇ ਕੋਈ ਟ੍ਰੈਫਿਕ ਪ੍ਰਸ਼ਾਸਨ ਨਹੀਂ ਖੜਦਾ? ਅੱਛਾ, ਉਹਦਾ ਜੇ ਚਲਾਨ ਹੋਵੇ ਫਿਰ?
ਚਲਾਨ ਹੋਣਾ ਚਾਹੀਦਾ ਹੈਗਾ, ਵਧੀਆ ਗੱਲ ਹੈ। ਹਾਂਜੀ ਹਾਂਜੀ, ਹੋਣਾ ਚਾਹੀਦਾ ਹੈਗਾ।
ਸਖਤ ਸਖਤੀ ਵਰਤਣੀ ਚਾਹੀਦੀ।
ਹਾਂਜੀ ਹਾਂਜੀ, ਚੰਗੀ ਚੰਗੀ ਤਰ੍ਹਾਂ ਵਰਤੀ ਜਾਣੀ ਸਕਦੇ।
ਉਹ ਦੇਖੋ, ਇੱਕ ਹੋਰ ਦੂਜਾ ਟੈਂਪੂ ਜਿਹੜਾ ਕਿ ਛੋਟਾ ਹਾਥੀ ਜਿਹਨੂੰ ਕਿਹਾ ਜਾਂਦਾ, ਉਹ ਵੀ ਜਿਹੜਾ ਓਵਰਲੋਡ ਹੋ ਕੇ ਆ ਰਿਹਾ ਵਾ। ਲਗਾਤਾਰ ਇੱਥੋਂ ਦੀ ਲੰਘਦੇ ਹੋਏ ਨਜ਼ਰ ਆ ਰਹੇ ਨੇ। ਇਹੋ ਨਹੀਂ, ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹੋ ਨਹੀਂ ਕਿ ਇੱਕ ਟੈਂਪੂ ਖਰਾਬ ਹੋਇਆ ਤੇ ਇਹਦੇ ਕਾਰਨ ਦਿੱਕਤ ਹੋ ਰਹੀ ਹੋਗੀ। ਅਕਸਰ ਹੀ ਇੱਥੇ ਇੱਥੋਂ ਦੀ ਓਵਰਲੋਡਡ ਗੱਡੀਆਂ ਲੰਘਦੀਆਂ ਹੋਈਆਂ ਨਜ਼ਰ ਤੁਹਾਨੂੰ ਆਣਗੀਆਂ ਹੀ ਆਣਗੀਆਂ ਤੇ ਉਸ ਦੇ ਨਾਲ ਹੀ ਲੋਕ ਖੱਜਲ ਖੁਆਰ ਹੁੰਦੇ ਆਉਗੇ ਹੀ ਆਉਗੇ। ਜੁਗਾੜੂ ਜੁਗਾੜੂ ਰਿਕਸ਼ੇ ਤੁਸੀਂ ਦੇਖ ਸਕਦੇ ਹੋ, ਜੁਗਾੜੂ ਵੀ ਜਿਹੜੇ ਕਿ ਓਵਰਲੋਡਡ ਨੇ, ਉਹ ਵੀ ਜਿਹੜੇ ਕੀ ਹੈ ਕਈ ਵਾਰੀ ਹਾਦਸਾ ਬੰਦੇ ਨੇ ਸ਼ਿਕਾਰ ਹੁੰਦੇ ਨੇ ਲੋਕ, ਆਮ ਜਨਤਾ ਲੋਕ ਹਸ- ਹਾਦਸੇ ਸ਼ਿਕਾਰ ਹੁੰਦੀ ਹੈ। ਹਾਂਜੀ।
ਤੇ ਰੋਜ਼ ਦਾ ਇਹੋ ਹਾਲ ਹੈ।
ਰੋਜ਼ ਦਾ ਹੀ ਹਾਲ ਹੈ।
ਸਕੂਲੋਂ ਲੈਣ ਜਾਈਦਾ ਬੱਚਿਆਂ ਨੂੰ, ਜਦੋਂ ਵਾਪਸ ਆਈਦਾ ਬੜੀ ਮੁਸ਼ਕਲ ਨਾਲ, ਮੈਂ ਕਹਿੰਦਾ ਕ੍ਰੋਸ ਕਰੀਦਾ, ਪੰਦਰਾਂ ਪੰਦਰਾਂ ਮਿੰਟ ਲੱਗ ਜਾਂਦੇ ਉੱਥੋਂ ਇੱਧਰ ਆਉਣ ਨੂੰ ਸਿਰਫ। ਬਹੁਤ ਬੁਰਾ ਹਾਲ ਹੈ ਇੱਧਰ।
ਇਹ ਇਹ ਕਾਰਨ ਕੀ ਸਮਝਦੇ ਹਾਂ ਅਸੀਂ ਇਹਦਾ? ਇਹ ਓਵਰਲੋਡ ਗੱਡੀਆਂ ਦਾ ਕਾਰਨ ਸਮਝਦੇ ਹਾਂ ਜਾਂ ਟਰੈ- ਟ੍ਰੈਫਿਕ ਪ੍ਰਸ਼ਾਸਨ ਲਾਪਰਵਾਹੀ ਸਮਝਦੇ ਹਾਂ ਜਾਂ ਲੋਕਾਂ ਦੀ ਲਾਪਰਵਾਹੀ ਸਮਝਦੇ ਹਾਂ?
ਲੋਕਾਂ ਦੀ ਲਾਪਰਵਾਹੀ ਭਾਜੀ ਆਪੇ ਹੋਣੀ ਜੇ ਗੱਡੀਆਂ ਓਵਰਲੋਡ ਵਿੱਚ ਖੜ ਜਾਣਗੀਆਂ, ਰਸਤਾ ਰੋਕਣਗੀਆਂ, ਜੇ ਕੋਈ ਪ੍ਰਸ਼ਾਸਨ ਦਾ ਬੰਦਾ ਇਹਨਾਂ ਨੂੰ ਆ ਕੇ ਨਹੀਂ ਚਲਵਾਏਗਾ। ਕਈ ਕਈ ਵਾਰ ਤਾਂ ਅਸੀਂ ਆਪ ਮੋਟਰਸਾਈਕਲ ਰੋਕ ਕੇ ਇਹਨਾਂ ਨੂੰ ਲੋਕਾਂ ਨੂੰ ਚਲਵਾਉਣ ਦੀ ਕੋਸ਼ਿਸ਼ ਕਰੀ ਤਾਂ ਕਿ ਅਸੀਂ ਕ੍ਰੋਸ ਕਰਕੇ ਆਪਣੇ ਨਿਆਣਿਆਂ ਨੂੰ ਲਿਆ ਸਕੀਏ, ਕਿ ਬੱਚਾ ਛੋਟਾ ਵਾ, ਲੇਟ ਫੇਟ ਹੋ ਜਾਵੇ, ਇੱਧਰ ਉੱਧਰ ਹੋ ਜਾਵੇ, ਕੌਣ ਜ਼ਿੰਮੇਵਾਰ ਹੈ ਮੁੜ ਕੇ?
ਇੱਥੇ ਪ੍ਰਸ਼ਾਸਨ ਵੀ ਨਹੀਂ ਹੈਗਾ ਜੀ, ਤੇ ਇੱਥੇ ਤੁਹਾਡੇ ਸਾਹਮਣੇ ਪੂਰੇ ਤਸੱਲੀ ਨਾਲ ਤੁਸੀਂ ਦੇਖ ਲਓ, ਓਵਰਲੋਡ ਗੱਡੀਆਂ ਇੱਥੋਂ ਲੰਘ ਰਹੀਆਂ ਨੇ। ਕੋਈ ਇੱਥੇ ਕਿਸੇ ਕਿਸਮ ਦਾ ਕੋਈ ਪ੍ਰਬੰਧ ਨਹੀਂ ਹੈਗਾ।
ਅੱਛਾ, ਜੇ ਜੇ ਬਾਈ ਚਾਂਸ ਖੁਦਾ ਨਾ ਖਾਸਤਾ ਇਹ ਇਹ ਖਰਾਬ ਹੋ ਗਈਆਂ ਗੱਡੀਆਂ, ਡਰਾਈਵਰ ਵੱਲੋਂ ਕਹਿੰਦਾ ਕਹਿੰਦੇ ਗੱਡੀਆਂ ਖਰਾਬ ਹੁੰਦੀਆਂ ਰਹਿੰਦੀਆਂ, ਜੇ ਬਾਈ ਚਾਂਸ ਖਰਾਬ ਹੁੰਦੇ ਹੁੰਦੇ ਜੇ ਇਹਨਾਂ ਨੂੰ ਨਾ ਪਤਾ ਲੱਗਦਾ, ਜੇ ਡਿੱਗ ਜਾਂਦੀ ਤੇ ਹਾਦਸੇ ਦਾ ਸ਼ਿਕਾਰ ਕੌਣ ਸੀਗਾ?
ਕੌਣ ਸੀਗਾ? ਦੇਖੋ ਜੀ, ਛੋਟੇ ਛੋਟੇ ਬੱਚੇ ਤੁਹਾਡੇ ਸਾਹਮਣੇ ਹੀ ਆ ਸਾਰੇ। ਬ- ਇਸ ਟਾਈਮ ਸਕੂਲਾਂ ਦੀ ਛੁੱਟੀ ਦਾ ਟਾਈਮ ਹੈ, ਸਕੂਲ ਦੀ ਛੁੱਟੀ ਦਾ ਟਾਈਮ ਹੈ, ਦੋ ਤਿੰਨ ਸਕੂਲ ਇਕੱਠੇ ਨੇ ਇੱਥੇ। ਉਹਦੇ ਹਿਸਾਬ ਨਾਲ ਇੱਥੇ ਕੋਈ ਭਾਜੀ ਪ੍ਰਬੰਧ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ, ਕੋਈ ਪ੍ਰਸ਼ਾਸਨ ਨਹੀਂ ਖੜਾ। ਇਹਨਾਂ ਨੂੰ ਚਾਹੀਦਾ ਇੱਥੇ ਟ੍ਰੈਫਿਕ ਵਾਲੇ ਲਗਾ ਕੇ ਰੱਖਣ ਤਾਂ ਕਿ ਟ੍ਰੈਫਿਕ ਨਾਲੋਂ ਨਾਲ ਮੇਨਟੇਨ ਹੁੰਦਾ ਰਹੇ।
ਹੁੰਦਾ ਰਹੇ। ਤਾਂ ਬਿਲਕੁਲ ਧੰਨਵਾਦ। ਆ ਆ ਹੋਰ ਭਾਈ ਸਾਹਿਬ ਜੁੜ ਚੁੱਕੇ ਨੇ। ਅੱਛਾ, ਬੱਚੇ ਬਿਠਾਏ ਪਿੱਛੇ, ਜੇਕਰ ਇਹ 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 ਟ੍ਰੈਫਿਕ ਦਾ ਕਾਰਨ ਕੀ ਆਪਾਂ ਸਮਝ ਸਕਦੇ ਹਾਂ?
ਭਾਜੀ, ਕੋਈ ਹਾਲ ਨਹੀਂ ਹੈਗਾ ਇੱਥੇ, ਬਹੁਤ ਬੁਰਾ ਹਾਲ ਹੈਗਾ। ਆਹ ਦੇਖੋ ਤੁਹਾਡੇ ਸਾਹਮਣੇ, ਬੱਚਿਆਂ ਨੂੰ ਲੈ ਕੇ ਜਾਂਦੇ ਨਾ ਅੱਧਾ ਅੱਧਾ ਘੰਟਾ ਲੱਗ ਜਾਂਦਾ ਇੱਥੇ, ਤੇ ਕੋਈ ਸਿਸਟਮ ਨਹੀਂ ਹੈਗਾ। ਹੋਣਾ ਚਾਹੀਦਾ ਯਾਰ ਕੋਈ ਨਾ ਕੋਈ ਕੋਈ ਪੁਲਿਸ।
ਅੱਛਾ, ਕੀ ਕਾਰਨ ਕੀ ਸਮਝਦੇ ਹੋ ਓਵਰਲੋਡ ਗੱਡੀਆਂ ਦਾ ਅ, ਜਾਂ ਅ, ਇੱਕ ਦੂਜੇ ਵਿੱਚ ਭਿੜ ਜਾਂਦੀ ਗੱਡੀਆਂ?
ਕਾਰਨ ਉਹ ਤੁਸੀਂ ਕੈਮਰਾ ਚਲਾਓ, ਉੱਥੇ ਦੇਖੋ, ਓਵਰਲੋਡ ਗੱਡੀਆਂ ਵੀ ਦੇਖੋ। ਤੇ ਨਾਲੇ ਪਤਾ ਕੀ ਗੱਲ ਆ, ਸਕੂਲਾਂ ਦਾ ਟਾਈਮ ਸਾਰਾ ਇੱਕੋ ਇਹੀ ਹੈ ਛੁੱਟੀ ਹੋਣ ਦਾ।
ਹਾਂ,
ਆਸੇ-ਪਾਸੇ ਸਕੂਲ ਹੈਗੇ ਚਾਰ ਪੰਜ, ਸਾਰੇ ਦੀ ਛੁੱਟੀ ਹੁੰਦੀ ਹੈ ਤੇ ਸਾਰਾ ਰਸ਼ ਇੱਕਦਮ ਚ ਪੈ ਜਾਂਦਾ। ਹੁਣ ਬੱਚਿਆਂ ਨੂੰ ਲੈਣ ਆਉਂਦੇ ਨਾ ਅੱਧਾ ਘੰਟਾ ਲੱਗ ਜਾਂਦਾ ਘੱਟੋ ਘੱਟ।
ਹੂੰ ਅੱਛਾ, ਪ੍ਰਸ਼ਾਸਨ ਇੱਥੇ ਤੈਨਾਤ ਹੋਣਾ ਚਾਹੀਦਾ, ਪੀਸੀਆਰ ਵਗੈਰਾ, ਟ੍ਰੈਫਿਕ ਪੀਸੀਆਰ।
ਹਾਂਜੀ ਹਾਂਜੀ, ਜ਼ਰੂਰ ਹੋਣਾ ਚਾਹੀਦਾ। ਕੋਈ ਇੱਕ ਬੰਦਾ ਨਹੀਂ ਹੁੰਦਾ। ਤੁਸੀਂ ਦੇਖੋ ਕਿੰਨਾ ਟ੍ਰੈਫਿਕ ਹੈਗਾ, ਹੁਣ ਬੱਚੇ ਦੇਖੋ, ਛੋਟੇ ਛੋਟੇ ਬੱਚੇ ਆ ਕਿੰਨੇ।
ਅੱਛਾ, ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ ਵਾਂ। ਚਲੋ ਆਪਾਂ ਇਹਨਾਂ ਨੂੰ ਟਾਰਗੇਟ ਨਹੀਂ ਕਰਦੇ ਹੈਗੇ, ਆਪਾਂ ਵੈਸੇ ਇੱਕ ਨਾਰਮਲ ਗੱਲ ਕਰਦੇ ਹਾਂ ਕਿ ਇਹਨਾਂ ਦਾ ਇੱਕ ਟਾਈਮ ਨਿਰਧਾਰਿਤ ਕੀਤਾ ਗਿਆ ਵਾ ਰਾਤ ਦੇ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਸਵੇਰੇ, ਹਨਾ?
ਹਾਂਜੀ ਹਾਂਜੀ ਹਾਂਜੀ
ਇਹ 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 ਤਾਂ ਰੂਲ ਸਾਰਿਆਂ ਨੂੰ ਪਤਾ ਵਾ, ਤੁਹਾਨੂੰ ਪਤਾ ਹੋਊਗਾ, ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਇਹ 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 ਹੁਣ ਦੁਪਹਿਰੇ ਗੱਡੀਆਂ ਲੈ ਕੇ ਆਉਂਦੇ ਜਦੋਂ ਸਕੂਲ ਦੀ ਛੁੱਟੀਆਂ ਹੁੰਦੀਆਂ।
ਹਾਂਜੀ
ਅ, ਬੀਤੇ ਚਾਰ ਸਾਲ ਪਹਿਲਾਂ ਦੀ ਗੱਲ ਕਰੀਏ, ਇੱਕ ਛੋਟੀ ਬੱਚੀ ਦੀ ਮੌਤ ਹੋ ਗਈ ਜਿਹਨਾਂ ਕਰਕੇ, ਤੇ ਹੁਣ ਕੀ ਵੱਡੇ ਹਾਦਸੇ ਦਾ ਸ਼ਿਕਾਰ, ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਹੀ ਹੈ ਪ੍ਰਸ਼ਾਸਨ?
ਹਾਂਜੀ ਹਾਂਜੀ ਇਹ ਹੈਗਾ ਹੀ ਹੈ ਸਰ, ਉਹ ਤੁਸੀਂ ਸਾਹਮਣੇ ਦੇਖੋ ਨਾ, ਓਵਰਲੋਡ ਗੱਡੀ ਦੇਖੋ। ਅੱਛਾ, ਸਾਡੇ ਸਾਹਮਣੇ ਹੀ ਹੈ, ਉਹ ਦੇਖੋ ਉੱਧਰ। ਤੇ ਗਲਤੀ ਹੈਗੀ ਹੈਗੀ ਹੈ ਜੀ, ਹੈਗੀ ਹੈ।
ਕਾਰਨ ਅ, ਗਲਤੀ ਹੈ ਇਹਨਾਂ ਦੀ ਕਿ ਨਹੀਂ? ਤੋ ਬਿਲਕੁਲ ਲੋਕਾਂ ਦੇ ਵੱਲੋਂ ਵੀ ਜ਼ਰੂਰ ਕਿਹਾ ਜਾ ਰਿਹਾ ਕਿ ਗਲਤੀ ਤਾਂ ਜ਼ਰੂਰ ਹੈਗੀ ਆ, ਪਰ ਗਲਤੀ ਮੰਨਣ ਨੂੰ ਡਰਾਈਵਰ ਤਿਆਰ ਨਹੀਂ ਸੀਗਾ। ਕਿਹਾ ਵੀ ਜਾ ਰਿਹਾ ਵਾ ਕਿ ਆਹ ਦੇਖੋ ਓਵਰਲੋਡ ਗੱਡੀਆਂ, ਉਹ ਰੱਖੋ ਰੱਖੋ, ਇੱਕ ਦੋ ਤਿੰਨ ਚਾਰ ਪੰਜ ਛੇ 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 ਓਵਰਲੋਡ ਗੱਡੀਆਂ ਇੱਥੇ ਘੁੰਮਦੀਆਂ। ਅੱਛਾ, ਪ੍ਰਸ਼ਾਸਨ ਸੁੱਤਾ ਆਇਆ ਵਾ? ਬਿਲਕੁਲ ਪ੍ਰਸ਼ਾਸਨ ਜਿਹੜੇ ਕੀ ਆ ਸੁੱਤਾ ਨਜ਼ਰ ਆ ਰਿਹਾ। ਬਿਲਕੁਲ ਇੱਕ ਦੋ ਛੇ ਛੇ ਗੱਡੀਆਂ ਜਿਹੜੀਆਂ ਇੱਥੇ ਫਸੀਆਂ ਹੋਈਆਂ ਨੇ, ਉਹ ਉਹ ਵੀ ਓਵਰਲੋਡਡ, ਤੇ ਪਿੱਛੇ ਜਾਮ ਦੇਖੋ ਤੁਸੀਂ, ਲੋਕ ਖੱਜਲ ਖਵਾਰ ਕਿੰਨਾ ਹੋ ਰਹੇ ਨੇ। ਆਹ ਦੇਖੋ ਜਾਮ ਆ, ਗੱਡੀ ਵਾਲੇ ਭਾਈ ਸਾਹਿਬ ਦੇਖੋ ਕਿੰਨੀ ਦੇਰ ਦਾ ਇੰਤਜ਼ਾਰ ਕਰ ਰਹੇ ਨੇ ਨਿਕਲਣ ਦਾ। ਬਹੁਤ ਹੀ ਜਿਹੜੇ ਕੀ ਆ ਦਿੱਕਤ ਪਰੇਸ਼ਾਨੀ ਹੋ ਰਹੀ ਆ। ਆਹ ਲੋਕ ਤੁਸੀਂ ਦੇਖੋ ਪਿੱਛੇ ਕਿੰਨਾ ਕੋਈ ਟ੍ਰੈਫਿਕ ਫਸਿਆ ਹੋਇਆ, ਕੋਈ ਪ੍ਰਸ਼ਾਸਨ ਇੱਥੇ ਮੌਜੂਦ ਨਹੀਂ, ਕੋਈ ਕੁਛ ਨਹੀਂ ਕੋਈ। ਹਾਂਜੀ, ਕਿੰਨੀ ਕੁ ਪਰੇਸ਼ਾਨੀ ਹੈ ਜੀ ਇੱਥੇ?
ਪਰੇਸ਼ਾਨੀ ਤਾਂ ਟੁੱਟਣ ਕਰਕੇ ਹੀ ਹੈ, ਹੋਰ ਪਰੇਸ਼ਾਨੀ ਤਾਂ ਹੈ ਹੀ ਹੈ।
ਬਾ ਬਿਲਕੁਲ, ਆਹ ਦੇਖੋ ਇਹਨਾਂ ਦਾ ਵੀ ਇਹੀ ਕਹਿਣਾ ਕਿ ਇਹਨਾਂ ਕਰਕੇ ਹੀ ਪਰੇਸ਼ਾਨੀਆਂ ਨੇ। ਆਹ ਦੇਖੋ ਤਸਵੀਰ ਜਿਹੜੀ ਹੈ ਬਹੁਤ ਲਾਜ਼ਮੀ ਹੈ ਤੁਹਾਨੂੰ ਦਿਖਾਣੀ।
ਆ ਆ ਤਸਵੀਰ ਜਿਹੜੀ ਆ ਬਿਲਕੁਲ ਲਾਜ਼ਮੀ ਆ ਤੁਹਾਨੂੰ ਦਿਖਾਣੀ, ਕਿਉਂਕਿ ਇੱਕ ਦੇ ਕਰਕੇ ਟ੍ਰੈਫਿਕ ਲੱਗ ਗਿਆ, ਉਸ ਤੋਂ ਬਾਅਦ ਦੂਜੇ ਕਰਕੇ ਲੱਗ ਜਾਂਦਾ, ਫਿਰ ਤੀਜੇ ਕਰਕੇ, ਫਿਰ ਚੌਥੇ ਕਰਕੇ। ਪ੍ਰਸ਼ਾਸਨ ਕਿੱਥੇ ਆ? ਲਗਾਤਾਰ ਜਿਹੜੇ ਕੀ ਆ ਇੱਥੇ ਦਿੱਕਤ ਪਰੇਸ਼ਾਨੀ ਲੋਕਾਂ ਨੂੰ ਹੋ ਰਹੀ ਹੈ, ਗੱਡੀਆਂ ਕੱਢਣ 'ਚ ਦਿੱਕ- ਲੋਕਾਂ ਨੂੰ ਦਿੱਕਤ ਪਰੇਸ਼ਾਨੀ ਹੋ ਰਹੀ ਹੈ। ਆਹ ਦੇਖੋ ਕਿੰਨੀ ਕੁ ਦਿੱਕਤ ਪਰੇਸ਼ਾਨੀ ਹੋ ਰਹੀ ਆ। ਪਰੇਸ਼ਾਨੀ ਕਿੰਨੀ ਹੋਈ?
ਭਾਜੀ, ਬਹੁਤ ਪਰੇਸ਼ਾਨੀ ਹੈ ਜੀ, ਕੋਈ ਇੱਥੇ ਪੁੱਛਣ ਵਾਲਾ ਨਹੀਂ ਹੈਗਾ ਜੀ। ਹਰ ਦੂਸਰੇ ਦਿਨ ਇੰਨੀ ਪ੍ਰੋਬਲਮ ਆਉਂਦੀ ਹੈ, ਸਕੂਲ ਦੇ ਬੱਚੇ ਇੰਨੇ ਤੰਗ ਹੁੰਦੇ ਆ, ਕੋਈ ਹਾਦਸਾ ਹੋ ਜੇ ਕੌਣ ਜ਼ਿੰਮੇਵਾਰ ਹੈ ਭਾਜੀ?
ਆਪਾਂ ਕਾਰਨ ਕੀ ਸਮਝ ਸਕਦੇ ਹਾਂ?
ਭਾਜੀ, ਸਰਕਾਰਾਂ ਫੇਲ ਹੋ ਰਹੀਆਂ ਨੇ, ਇਹੀ ਰੀਜ਼ਨ ਹੈ। ਕੋਈ ਇੱਕ ਨਜ਼ਰ ਆਇਆ ਤੁਹਾਨੂੰ ਟ੍ਰੈਫਿਕ ਵਾਲਾ? ਸਕੂਲ ਦੇ ਬੱਚੇ ਦਿਖਾਓ ਭਾਜੀ ਇੰਨੇ ਸਾਰੇ, ਜੇ ਕਿਸੇ ਨੂੰ ਕੋਈ ਹਾਰਮ ਹੋ ਗਿਆ ਕੌਣ ਜ਼ਿੰਮੇਵਾਰ ਹੈ?
ਸੋ ਬਿਲਕੁਲ ਬਿਲਕੁਲ ਸਕੂਲ ਦੇ ਬੱਚਿਆਂ ਨ- ਨਾਲ ਵੀ ਜਿਹੜੇ ਕਿ ਰਿਲੇਟਡ ਜੋੜਿਆ ਜਾ ਰਿਹਾ। ਜੇਕਰ ਕੱਲ ਨੂੰ ਹਾਦਸਾ ਆ ਗਿਆ ਜਾਂ ਇਹ ਜਿਹੜੇ ਛੋਟੇ ਛੋਟੇ ਹਾਥੀ ਹੈ, ਵੱਡੇ ਵੱਡੇ ਹਾਥੀ ਨੇ, ਅ, ਟੈਂਪੂ ਨੇ, ਇਹ ਜੇਕਰ ਅ, ਪਲਟ ਜਾਂਦਾ ਮਾਲ ਜਾਂ ਕੁਝ ਓਵਰਲੋਡਡ ਟਰੱਕ ਜਿਹੜੇ ਪਲਟ ਜਾਂਦੇ ਨੇ ਇੱਕ ਦੂਜੇ ਦੇ ਉੱਤੇ, ਤੇ ਕੌਣ ਜ਼ਿੰਮੇਦਾਰ ਆ? ਉਹ ਦੇਖੋ ਦੇਖੋ ਇਹ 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 ਦੇਖੋ, ਇਹ ਸੱਤਵਾਂ ਅੱਠਵਾਂ ਟੈਂਪੂ ਆ, ਸੱਤਵਾਂ ਅੱਠਵਾਂ ਟੈਂਪੂ ਦੇਖੋ ਕਿੰਨਾ ਕੁ ਓਵਰਲੋਡ ਆ, ਕਿੰਨਾ ਓਵਰਲੋਡ ਟੈਂਪੂ ਹੈਗਾ ਵਾ। ਪ੍ਰਸ਼ਾਸਨ ਲਗਾਤਾਰ ਸੁੱਤਾ ਨਜ਼ਰ ਆਉਂਦਾ ਦਿਖਾਈ ਦੇ ਰਿਹਾ। ਓਵਰਲੋਡ ਟਰੱਕ ਲੰਘ ਰਹੇ ਨੇ ਪ੍ਰਸ਼ਾਸਨ ਦੀ ਅੱਖਾਂ ਸਾਹਮਣੇ ਹੋ ਤੇ ਕੋਈ ਸਾਰ ਲੈਣ ਵਾਲਾ ਨਹੀਂ ਹੈਗਾ। ਤੇ ਲਗਾਤਾਰ ਜਿਹੜੇ ਕੀ ਆ ਸਵਾਲ ਉੱਠਦੇ ਹੋਏ ਪ੍ਰਸ਼ਾਸਨ ਤੇ ਤੇ ਅਧਿਕਾਰੀਆਂ ਦੇ ਉੱਤੇ ਖੜੇ ਨਜ਼ਰ ਆਉਂਦੇ ਦਿਖਾਈ ਦੇ ਰਹੇ ਨੇ। ਤੇ ਇਹਨਾਂ ਨੂੰ ਕੌਣ ਠੱਲ ਪਾਏਗਾ, ਕੌਣ ਰੋਕੇਗਾ, ਇਹ ਆਉਣ ਵਾਲੇ ਸਮੇਂ 'ਚ ਜ਼ਰੂਰ ਦੇਖਣਾ ਹੋਏਗਾ ਕਿ ਇੱਥੋਂ ਲੰਘਦੇ ਕਿ ਨਹੀਂ ਲੰਘਦੇ ਜਾਂ ਆਪਣੇ ਟਾਈਮ ਦੇ ਅਕੋਰਡਿੰਗ ਲੰਘਦੇ ਆ ਕਿ ਨਹੀਂ ਲੰਘਦੇ। ਹਾਲਾ ਹਜੇ ਤੱਕ ਤਾਂ ਟ੍ਰੈਫਿਕ ਨਿਯਮਾਂ ਦੀ ਉਲ- ਅ, ਉਲੰਘਣਾ ਜਿਹੜੀ ਕੀ ਹੈ ਕੀਤੀ ਜਾ ਰਹੀ ਆ, ਪਰ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ ਕਿ ਟ੍ਰੈਫਿਕ ਪੁਲਿਸ ਇੱਥੇ ਖੜਦੀ ਹੈ ਕਿ ਨਹੀਂ ਖੜਦੀ, ਕਿਉਂਕਿ ਨਾਲ ਹੀ ਦੋ ਸਕੂਲ ਨੇ, ਬੱਚਿਆਂ ਨੂੰ ਕੁਝ ਵੀ ਹੋ ਸਕਦਾ ਵਾ। ਕਿ ਆ, ਕੀ ਟ੍ਰੈਫਿਕ ਪ੍ਰਸ਼ਾਸਨ ਵੱਡਾ ਹਾਦਸੇ ਦਾ ਇੰਤਜ਼ਾਰ ਕਰ ਰਿਹਾ? ਕਿਉਂਕਿ ਬੀਤੇ ਚਾਰ ਸਾਲ ਪਹਿਲਾਂ ਵੀ ਇੱਦਾਂ ਹਾਦਸਾ ਹੋਇਆ ਸੀਗਾ, ਛੋਟੀ ਬੱਚੀ ਦੀ ਮੌਤ ਹੋ ਗਈ ਸੀ ਇਹਨਾਂ ਓਵਰਲੋਡਡ ਟਰੱਕਾਂ ਕਰਕੇ, ਇਹ ਟ੍ਰੈਫਿਕ ਕਰਕੇ। ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ ਕਿ ਸਹੀ ਹੋਵੇਗਾ ਟ੍ਰੈਫਿਕ ਕਿ ਨਹੀਂ ਹੋਵੇਗਾ? ਜੁੜੇ ਹੋਏ Ludhiana Live ਦੇ ਨਾਲ ਯੁਵਮ ਮੇਰੀ ਰਿਪੋਰਟ, ਧੰਨਵਾਦ।
ਹਾਂ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਮੈਂ ਯੁਵਮ ਬੇਰੀ ਗੱਲ ਕਰ ਰਿਹਾ ਸੀਗਾ, ਜਰਨਲਿਸਟ Ludhiana Live ਤੋਂ।
ਹਾਂਜੀ, ਦੱਸੋ ਜੀ।
ਹਾਂਜੀ ਮੈਮ, ਇੱਕ ਤੁਹਾਡੇ ਧਿਆਨ 'ਚ ਮਾਮਲਾ ਹੋਣਾ ਕਿ ਇੱਥੇ ਈਸਾ ਨਗਰੀ ਪੁਲੀ ਦੇ ਉੱਤੇ ਅਤੇ ਜਿਹੜੀ ਨਾਲ ਰੋਡ ਜਾਂਦੀ ਚੀਮਾ ਚੌਂਕ ਵੱਲ, ਨਰੇਸ਼ ਹਲਵਾਈ ਵੱਲ, ਉੱਥੇ ਕਾਫੀ ਓਵਰਲੋਡ ਟਰੱਕ ਜਿਹੜੇ ਕਿ ਲੰਘਦੇ ਨੇ ਅ, ਦੁਪਹਿਰ ਦੇ ਵੇਲੇ ਤੇ ਨਾਲ ਸਕੂਲ ਦੀ ਛੁੱਟੀ ਹੁੰਦੀ ਹੈ।
ਜੀ।
ਤੇ ਮੈਮ ਲੱਗਦਾ ਨਹੀਂ ਕਿਤੇ ਨਾ ਕਿਤੇ ਕੋਈ ਵੱਡਾ ਹਾਦਸਾ ਹੋ ਸਕਦਾ ਵਾ ਜਾਂ ਅ, ਪ੍ਰਸ਼ਾਸਨ ਵੇਟ ਕਰ ਰਿਹਾ ਕੋਈ?
ਮੈਂ ਜੀ ਤੁਹਾਨੂੰ ਕਰਦੀ ਹਾਂ, ਮੈਂ ਮੀਟਿੰਗ 'ਚ ਬੈਠੀ ਹਾਂ, ਬੈਕ ਕਾਲ ਕਰਦੀ ਹਾਂ ਦੁਬਾਰਾ।
ਨਹੀਂ, ਇਹਦਾ ਮੈਮ ਕੁਝ ਦੱਸ ਤਾਂ ਦਿਓ ਤੁਸੀਂ।
ਮੈਂ ਬੈਕ ਕਾਲ ਕਰ ਰਹੀ ਹਾਂ ਜੀ, ਮੈਂ ਮੀਟਿੰਗ 'ਚ ਹਾਂ, ਮੈਂ ਸੀਨੀਅਰ ਅਫਸਰਾਂ ਕੋਲ ਬੈਠੀ ਹਾਂ।